ਪਿਛਲੀ ਵਾਰੀ ਅਸੀਂ ਲੰਗਰ ਲਾਇਆ ਸੀਗਾ ਸ਼ਰਦਾਈ ਦਾ, ਤੇ ਅਸੀਂ ਸੋਚਿਆ ਵੀ ਬੰਦੇ ਪੂਰੇ ਲਾ ਕੇ ਵੀ ਪੂਰਾ ਨਹੀਂ ਸਾਡੇ ਕੋਲ ਭੁਗਤਾਇਆ ਗਿਆ। ਫਿਰ ਸੋਚਿਆ ਵੀ ਮਸ਼ੀਨ ਬਣਾਵਾਂਗੇ, ਫਿਰ ਇਸ ਕਰਕੇ ਮਸ਼ੀਨ ਬਣਾਈ ਹੈ। ਇਹ ਮਸ਼ੀਨ ਅਸੀਂ ਬਣਾਈ ਰਗੜਾ ਲਾਉਣ ਵਾਲੀ ਮਸ਼ੀਨ, ਪੱਥਰ ਦਾ ਕੁੰਡਾ, ਬਾਹਰ ਲੋਹੇ ਦੀ ਏ, ਬਾਕੀ ਸਾਰੀ ਮਸ਼ੀਨ ਲੋਹੇ ਦੀ ਏ।
ਕੀ ਤਿਆਰ
ਥੱਲੇ ਗਰਾਰੀਆਂ ਪਾਈਆਂ ਖਰਾਦ ਦੀਆਂ, ਆਪੇ ਮੈਨੂਫੈਕਚਰਿੰਗ ਕੀਤੀ ਸਾਰੀ ਇਹ।
ਇਹ ਹੋਰ ਵੀ ਤਿਆਰ ਕੀਤੀ ਹੈ ਜਾਂ ਇੱਕੋ ਹੀ ਹੈ ਜੀ?
ਨਹੀਂ, ਅਜੇ ਤਾਂ ਇੱਕੋ ਕੀਤੀ ਆ। ਜੇ ਕੋਈ ਮੰਗੇਗਾ, ਇੱਕ ਵੀਰ ਮੰਗਣ ਡਿਆ ਮਹਿਤੇ ਤੋਂ, ਤੇ ਫਿਰ ਬਣਾ ਕੇ ਦਵਾਂਗੇ ਉਹਨੂੰ। ਇਹ ਅੱਧਾ ਘੰਟਾ ਲਾਉਂਦੀ ਹੈ ਸਮਾਨ ਨੂੰ ਪੂਰਾ ਰਗੜਨ ਦੇ ਵਿੱਚ,
ਜਿੱਦਾਂ ਕਿ ਅਕਸਰ ਤੇ ਉਹੀ ਜੇ ਰਗੜਨਾ ਹੋਵੇ ਹੱਥੀਂ ਤੇ ਫੇਰ ਕਿੰਨਾ ਟਾਈਮ ਲੱਗਦਾ?
ਫੇਰ ਉਹਨੂੰ ਡੇਢ ਘੰਟਾ। ਇੱਕ ਇਹਦੇ ਬਣਦੀ ਪੁਰਾਣੇ ਸਟਾਈਲ 'ਚ ਹੈ, ਦੂਜੀ ਇਹ ਹੈ ਵੀ ਬਰਫ਼ ਤੋਂ ਬਗੈਰ ਹੈ, ਇੱਕ ਕੈਂਡੀ ਵਿੱਚ ਰੱਖੀ ਏ ਤੇ ਕੋਈ ਸਮਾਨ ਦੂਜਾ ਨਹੀਂ ਪਾਈਦਾ ਸਵਾਦ ਦੁੱਧ ਤੋਂ।
ਅਕਸਰ ਹੀ ਇਹੀ ਦੇਖਦੇ ਆ ਕਿ ਨਿਹੰਗ ਸਿੰਘਾਂ ਵੱਲੋਂ ਸ਼ਰਦਾਈ ਦੇ ਲੰਗਰ ਲਗਾਏ ਜਾ ਰਹੇ ਨੇ ਔਰ ਹੁਣ ਤਾਂ ਇੱਕ ਐਸੇ ਛੋਟੇ ਛੋਟੇ ਕਾਊਂਟਰਸ ਵੀ ਬਣ ਗਏ ਨੇ ਜਿੱਥੇ ਸ਼ਰਦਾਈ ਜਿਹੜੀ ਪਹਿਲਵਾਨਾਂ ਦੀ ਸ਼ਰਦਾਈ ਜਾਂ ਨਿਹੰਗਾ ਨਿਹੰਗ ਸਿੰਘਾਂ ਦੀ ਸ਼ਰਦਾਈ ਵੀ ਕਰਕੇ ਬਹੁਤ ਮਸ਼ਹੂਰ ਹੈ ਤੇ ਲੋਕਾਂ ਨੂੰ ਇੱਕ ਸਵਾਦ ਮਿਲ ਰਿਹਾ। ਲੇਕਿਨ ਬਟਾਲਾ ਦੇ ਵਿੱਚ ਇੱਕ ਵੱਖਰੇ ਤਰ੍ਹਾਂ ਦਾ ਇੱਕ ਦੁਕਾਨ ਹੈ ਜਿੱਥੇ ਨਿਹੰਗ ਸਿੰਘ ਵੱਲੋਂ ਇੱਕ ਪਹਿਲਵਾਨਾਂ ਦੀ ਸ਼ਰਦਾਈ ਤਿਆਰ ਕਰਨ ਲਈ ਹੋਰ ਸੌਖਾ ਢੰਗ ਕਰ ਲਿਆ ਕਿ ਜਿੱਥੇ ਸ਼ਰਦਾਈ ਘੋਟਣੀ ਨਾ ਪਵੇ ਔਰ ਇੱਕ ਮਸ਼ੀਨ ਹੀ ਤਿਆਰ ਕਰ ਦਿੱਤੀ ਔਰ ਮਸ਼ੀਨ ਖੁਦ ਆਪ ਤਿਆਰ ਕੀਤੀ ਹੈ, ਖੁਦ ਆਪ ਹੀ ਡਿਜ਼ਾਈਨ ਕੀਤੀ, ਖੁਦ ਆਪ ਹੀ ਆਪਣੇ ਹੱਥੀਂ ਤਿਆਰ ਕੀਤੀ ਹੈ ਔਰ ਹੁਣ ਸ਼ਰਦਾਈ ਵੀ ਲੋਕਾਂ ਨੂੰ ਖੁਦ ਆਪ ਹੀ ਤਿਆਰ ਕਰਕੇ ਪਿਆ ਰਹੇ ਨੇ। ਬਾਬਾ ਜੀ, ਸ਼ਰਦਾਈ ਦੇ ਛਕਾ ਰਹੇ ਹੋ ਲੋਕਾਂ ਨੂੰ, ਲੇਕਿਨ ਆਹ ਜਿਹੜੀ ਕਹਿ ਸਕਦੇ ਮਸ਼ੀਨ ਦਾ ਇੱਕ ਆਈਡੀਆ ਕਿੱਥੋਂ ਆਇਆ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਈਡੀਆ ਜੀ ਇੱਦਾਂ ਵਾ ਵੀ ਅਸੀਂ ਗੁਰੂ ਮਹਾਰਾਜ ਦੇ ਮਾਤਾ ਸੁਲੱਖਣੀ ਜੀ ਦਾ ਵਿਆਹ ਸਾਡੇ ਬਟਾਲੇ ਸ਼ਹਿਰ 'ਚ ਮਨਾਇਆ ਜਾਂਦਾ ਹੈ। ਗੁਰੂ ਨਾਨਕ ਪਾਤਸ਼ਾਹ ਦੀ ਬਰਾਤ ਆਉਂਦੀ ਹੈ ਸੁਲਤਾਨਪੁਰ ਲੋਧੀਓਂ। ਬਹੁਤ ਸੰਗਤ ਗੁਰੂ ਦੀ ਕਿਰਪਾ ਨਾਲ ਦੇਸ਼ਾਂ ਵਿਦੇਸ਼ਾਂ 'ਚ ਆਉਂਦੀ ਹੈ। ਤੇ ਪਿਛਲੀ ਵਾਰੀ ਅਸੀਂ ਲੰਗਰ ਲਾਇਆ ਸੀਗਾ ਸ਼ਰਦਾਈ ਦਾ, ਤੇ ਅਸੀਂ ਸੋਚਿਆ ਵੀ ਬੰਦੇ ਪੂਰੇ ਲਾ ਕੇ ਵੀ ਪੂਰਾ ਨਹੀਂ ਸਾਡੇ ਕੋਲ ਭੁਗਤਾਇਆ ਗਿਆ। ਫਿਰ ਸੋਚਿਆ ਵੀ ਮਸ਼ੀਨ ਬਣਾਵਾਂਗੇ, ਫਿਰ ਇਸ ਕਰਕੇ ਮਸ਼ੀਨ ਬਣਾਈ ਹੈ।
ਬਿਲਕੁਲ, ਉਹ ਚੀਜ਼ ਤੁਸੀਂ ਦੱਸਿਆ ਕਿ ਅਹ, ਜਦੋਂ ਲੰਗਰ ਤੇ ਲਾਏ ਸ਼ਰਦਾਈ ਬਣਾਉਣ ਲਈ ਤਾਂ ਉਦੋਂ ਕਿੰਨੇ ਬੰਦੇ ਫਿਰ, ਇਹ ਲੰਗਰ ਤੇ ਬਹੁਤ ਵੱਡਾ ਹੁੰਦਾ, ਬਹੁਤ ਅਹ, ਚੱਲਦਾ ਤੇ
ਹਾਂਜੀ, ਅਸੀਂ ਦਸ ਬੰਦੇ ਲੱਗੇ ਸੀ ਜੀ ਵਿੱਚ, ਜਿਨ੍ਹਾਂ ਦੇ ਵਿੱਚ ਦਸ ਨਿਹੰਗ ਸੀ ਤੇ ਚਾਰ ਬੰਦੇ ਆਪਣੀਆਂ ਫੌਜਾਂ ਸੀ, ਦੋ ਬੰਦੇ ਜਿਹੜੇ ਛਾਣਾ ਲਾਉਂਦੇ ਸੀਗੇ, ਤੇ ਤਾਂ ਵੀ ਪੂਰਾ ਨਹੀਂ ਕੰਮ ਪੈਂਦਾ। ਸੰਗਤ ਗੁਰੂ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਹੁੰਦੀ ਹੈ। ਤੁਹਾਨੂੰ ਪਤਾ ਬਟਾਲੇ ਸ਼ਹਿਰ ਦਾ ਬਾਬੇ ਦਾ ਵਿਆਹ ਮਨਾਇਆ ਜਾਂਦਾ।
ਮਤਲਬ ਇਹ ਕਹਿ ਸਕਦੇ ਗੁਰੂ ਨਾਨਕ ਪਾਤਸ਼ਾਹ ਦੇ ਜਿਹੜੇ ਵਿਆਹ ਪੁਰਬ ਦੇ ਲੰਗਰਾਂ ਦੇ ਲਈ ਇੱਕ ਇੱਕ ਉਦੋਂ ਮੁਸ਼ਕਲ ਆਈ ਤੇ ਇੱਕ ਮਸ਼ੀਨ ਆਜ਼ਾਦ ਹੋ ਗਈ। ਹੁਣ ਇਹ ਮਸ਼ੀਨ ਹੈ ਕੀ ਹੈ, ਇਹ ਕਿਵੇਂ ਚੱਲਦੀ, ਕੀ ਤਿਆਰੀ?
ਹਾਂਜੀ ਹਾਂਜੀ ਇਹ ਮਸ਼ੀਨ ਅਸੀਂ ਬਣਾਈ ਰਗੜਾ ਲਾਉਣ ਵਾਲੀ ਮਸ਼ੀਨ, ਪੱਥਰ ਦਾ ਕੁੰਡਾ, ਬਾਹਰ ਲੋਹੇ ਦੀ ਏ, ਬਾਕੀ ਸਾਰੀ ਮਸ਼ੀਨ ਲੋਹੇ ਦੀ ਏ। ਥੱਲੇ ਗਰਾਰੀਆਂ ਪਾਈਆਂ ਖਰਾਦ ਦੀਆਂ। ਅਸੀਂ ਖੁਦ ਇੰਡਸਟਰੀ ਵਾਲੇ, ਅਸੀਂ ਇੰਡਸਟਰੀ ਦਾ ਕੰਮ ਕਰਦੇ ਸੀ ਤੇ ਬੰਦੇ ਨਾਲ ਲਾ ਕੇ ਤੇ ਫਿਰ ਉਹਨੂੰ ਆਪਾਂ ਤਿਆਰ ਕੀਤਾ ਤੇ ਹੁਣ ਚਲਾ ਕੇ ਤੁਹਾਨੂੰ ਵਿਖਾਈ ਹੈ, ਵੇਖੋ ਚੱਲਦੀ।
ਮਤਲਬ ਇਹ ਮਸ਼ੀਨ ਤੁਸੀਂ ਖੁਦ ਈਜਾਦ ਕੀਤੀ ਆਪਣੀ?
ਹਾਂਜੀ ਹਾਂਜੀ, ਆਪੇ ਹੀ ਮੈਨੂਫੈਕਚਰਿੰਗ ਕੀਤੀ ਸਾਰੀ ਇਹ।
ਇਹ ਹੋਰ ਵੀ ਤਿਆਰ ਕੀਤੀ ਹੈ ਜਾਂ ਇੱਕੋ ਹੀ ਹੈ ਜੀ?
ਨਹੀਂ, ਅਜੇ ਤਾਂ ਇੱਕੋ ਕੀਤੀ ਆ। ਜੇ ਕੋਈ ਮੰਗੇਗਾ, ਇੱਕ ਵੀਰ ਮੰਗਣ ਡਿਆ ਮਹਿਤੇ ਤੋਂ, ਤੇ ਫਿਰ ਬਣਾ ਕੇ ਦਵਾਂਗੇ ਉਹਨੂੰ, ਉਹ ਬਣਾਵਾਂਗੇ ਉਹ ਤੋਂ ਛੋਟੀ।
ਬਿਲਕੁਲ। ਇਹ ਕਿੰਨਾ ਇਹ ਜਿੱਦਾਂ ਤੁਸੀਂ ਕਿਹਾ ਕਿ ਸ਼ਰਦਾਈ ਤਿਆਰ ਕਰਦੀ, ਕਿੰਨਾ ਸਮਾਨ ਮਤਲਬ ਕਿੰਨੇ ਸਮੇਂ ਦੇ ਵਿੱਚ ਤਿਆਰ ਕਰ ਦਿੰਦੀ ਜਿੱਦਾਂ ਕਿ ਇਹ ਅਕਸਰ,
ਇਹ ਅੱਧਾ ਘੰਟਾ ਲਾਉਂਦੀ ਹੈ ਸਮਾਨ ਨੂੰ ਪੂਰਾ ਰਗੜਨ ਦੇ ਵਿੱਚ।
ਤੇ ਉਹੀ ਜੇ ਰਗੜਨਾ ਹੋਵੇ ਹੱਥੀਂ ਤੇ ਫੇਰ ਕਿੰਨਾ ਟਾਈਮ ਲੱਗਦਾ?
ਫਿਰ ਉਹਨੂੰ ਡੇਢ ਘੰਟਾ, ਫਿਰ ਉਹਨੂੰ ਡੇਢ ਘੰਟਾ ਲੱਗਦਾ, ਕਿਉਂਕਿ ਸ਼ਰਦਾਈ ਦੇ ਫਿਰ ਫੌਜਾਂ ਦੀ ਤੁਹਾਨੂੰ ਪਤਾ ਹੀ ਹੈ ਖੁੱਲੀ ਹੁੰਦੀ ਹੈ, ਤੇ ਜਦੋਂ ਸੰਗਤ ਨੇ ਛਕਣੀ ਹੈ ਫਿਰ ਖੁੱਲ੍ਹਾ ਹੀ ਮਾਲ ਚਾਹੀਦਾ।
ਹੁਣ ਲੋਕਾਂ ਦੇ ਵਿੱਚ ਚਰਚਾ ਪੂਰੀ ਹੈ ਬਾਬਾ ਰਛਪਾਲ ਸਿੰਘ ਹਰਾਂ ਦੀ ਕਿ ਸ਼ਰਦਾਈ ਪੀਣੀ ਹੈ ਤੇ ਉੱਥੇ ਜਾਓ।
ਹਾਂਜੀ ਹਾਂਜੀ
ਇੱਕ ਤੇ ਬਣਦੀ ਵੀ ਪੁਰਾਣੇ ਸਟਾਈਲ 'ਚ ਹੈ ਵੀ ਨਵੇਂ ਤਰੀਕੇ।
ਹਾਂਜੀ। ਇੱਕ ਤੇ ਬਣਦੀ ਪੁਰਾਣੇ ਸਟਾਈਲ 'ਚ ਹੈ, ਦੂਜੀ ਇਹ ਹੈ ਵੀ ਬਰਫ਼ ਤੋਂ ਬਗੈਰ ਹੈ, ਇੱਕ ਕੈਂਡੀ ਵਿੱਚ ਰੱਖੀ ਏ ਤੇ ਕੋਈ ਸਮਾਨ ਦੂਜਾ ਨਹੀਂ ਪਾਈਦਾ ਸਵਾਦ ਦੁੱਧ ਤੋਂ, ਸਿਰਫ ਦੁੱਧ ਤੇ ਇਹ ਰਗੜਾਈ ਦਾ ਜੋ ਛਾਣਾ ਲੱਗਦਾ ਉਹੀ ਪਾਈਦਾ, ਹੋਰ ਨਹੀਂ ਕੁਛ ਪਾਈਦਾ।
ਸ਼ਰਦਾਈ ਵੈਸੇ ਜੇ ਗੱਲ ਕਰੀਏ ਤੇ ਸ਼ਰਦਾਈ 'ਚ ਸਮਾਨ ਕੀ ਕੀ ਹੁੰਦਾ ਉਹਦੇ 'ਚ? ਜਿਹੜਾ ਤੁਸੀਂ ਕਹਿੰਦੇ ਹੋ ਰਗੜਾ ਲੱਗਦਾ, ਉਹ ਸਮਾਨ ਕੀ ਕੀ ਹੈ ਔਰ ਦੂਸਰਾ ਇਹ ਮੌਸਮ ਦੇ ਵਿੱਚ ਕਿੰਨੀ ਕੁ ਲਾਭਦਾਇਕ?
ਸਮਾਨ ਉਹਦੇ ਵਿੱਚ ਪਾਈਦਾ ਜੇ ਬਦਾਮਾਂ ਦੀਆਂ ਗਿਰੀਆਂ, ਖਸਖਾਸ ਪਾਈਦੀ ਹੈ, ਮਗਜ ਪਾਈਦੇ ਨੇ, ਕਾਲੀਆਂ ਮਿਰਚਾਂ ਪਾਈਦੀਆਂ, ਹਰੀਆਂ ਲਾਚੀਆਂ ਪਾਈਦੀਆਂ, ਕਾਜੂ ਵੀ ਪਾ ਲਈਦੇ ਨੇ।
ਗਰਮੀ ਦੇ ਵਿੱਚ ਫਿਰ ਕਿੱਦਾਂ ਹੈ?
ਗਰਮੀ ਦੇ ਵਿੱਚ ਤਾਂ ਸਭ ਤੋਂ ਜ਼ਿਆਦਾ ਇਹੋ ਪੀਣੀ ਚਾਹੀਦੀ ਹੈ। ਜਿਹੜਾ ਪੀਏਗਾ ਪਾਣੀ ਘੱਟ ਪੀਏਗਾ ਉਹਦਾ, ਨਹੀਂ ਤੇ ਬਾਜ਼ਾਰੋਂ ਤੀਹ ਰੁਪਏ ਦੀ ਬੋਤਲ ਲੈ ਕੇ ਪਾਣੀ ਪੀਣਾ ਪੈਂਦਾ। ਇਹ ਜਿਹੜਾ ਗਲਾਸ ਪੀਵੇਗਾ ਚਾਰ ਪੰਜ ਘੰਟੇ ਨੂੰ ਪਾਣੀ ਦੀ ਪਿਆਸ ਹੀ ਨਹੀਂ ਲੱਗਦੀ।
ਤੇ ਆਪਾਂ ਜਦੋਂ ਇਹਦਾ ਤੁਸੀਂ ਗਲਾਸ ਜਿਹੜਾ ਵਾ ਉਹ ਫਿਰ ਕਿੰਨੇ 'ਚ ਸੇਵਾ ਲੋਕਾਂ ਕੋਲ ਸੰਗਤ ਕੋਲ ਕਰਦੇ ਹੋ?
ਉਹ ਜੀ ਅਸੀਂ ਰੱਖਿਆ ਪੰਜਾਹ ਰੁਪਏ ਦਾ ਗਲਾਸ ਪੂਰਾ ਸੁੱਧ।
ਤੇ ਅੱਗੋਂ ਫਿਰ ਲੰਗਰਾਂ ਦੇ ਵਿੱਚ ਲੰਗਰ ਲਾਏ ਜਾਂਦੇ?
ਲੰਗਰਾਂ 'ਚ ਫ੍ਰੀ ਲੰਗਰ ਚੱਲਣਗੇ।
ਬਿਲਕੁਲ, ਤੁਸੀਂ ਦੇਖਿਆ ਤਸਵੀਰਾਂ 'ਚ ਇੱਕ ਆਪੇ ਹੀ ਤਿਆਰ ਕੀਤੀ ਗਈ ਨਿਹੰਗ ਸਿੰਘ ਵੱਲੋਂ ਸ਼ਰਦਾਈ ਦੀ ਮਸ਼ੀਨ ਹੀ ਤਿਆਰ ਕਰ ਦਿੱਤੀ ਔਰ ਕਿ ਲੰਗਰ ਦੇ ਵਿੱਚ ਤਾਂ ਲੰਗਰ ਖੁੱਲੇ ਹੋਣਗੇ ਹੀ, ਨਾਲੇ ਲੋਕਾਂ ਨੂੰ ਵੀ ਹੁਣ ਜਿਹੜਾ ਉਹ ਸ਼ਰਦਾਈ ਪਿਆਈ ਜਾ ਰਹੀ ਹੈ। ਔਰ ਇਹ ਇੱਕ ਆਪਣੀ ਹੀ ਟੈਕਨੀਕ ਨਾਲ ਤਿਆਰ ਕੀਤੀ ਮਸ਼ੀਨ ਹੈ ਕਿਤੇ ਉਹਨਾਂ ਦਾ ਕਹਿਣਾ ਕਿ ਹੋਰ ਵੀ ਆਰਡਰਸ ਆ ਰਹੇ ਨੇ, ਜਿਸ ਤੋਂ ਬਾਅਦ ਇਹ ਅੱਗੇ ਪੰਜਾਬ ਦੇ ਹੋਰ ਜ਼ਿਲ੍ਹਿਆਂ ਤੋਂ, ਹੋਰ ਇਲਾਕਿਆਂ ਤੋਂ ਆਰਡਰਸ ਆ ਰਹੇ ਨੇ ਤੇ ਜਿੱਥੇ ਉਹਨਾਂ ਨੂੰ ਵੀ ਤਿਆਰ ਕਰਕੇ ਦਿੱਤੀਆਂ ਜਾਣਗੀਆਂ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ ਗੁਰਦਾਸਪੁਰ।